ਮਾਨਸਾ ਜ਼ਿਲ੍ਹੇ ਨਗਰ ਕੌਂਸਲ ਦੇ ਉੱਪਰ ਵਿਜੀਲੈਂਸ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਕਈਆਂ ਨੂੰ ਐਫ ਆਈ ਆਰ ਦੇ ਵਿੱਚ ਲਿਆਂਦਾ ਗਿਆ ਅਤੇ ਉਸ ਦੇ ਵਿੱਚ ਇਹ ਜੇਈ ਦੇ ਹੱਥੋਂ ਇੱਕ ਲੱਖ ਰੁਪਈਆ ਨਗਦ ਪ੍ਰਾਪਤ ਕੀਤਾ ਗਿਆ ਅਤੇ ਉਸ ਨਾਲ ਮਾਨਸਾ ਦੇ ਵਿੱਚ ਵਿਕਾਸ ਕੰਮਾਂ ਜੋ ਦੇ ਨਾਂ ਤੇ ਕੰਮ ਚੱਲ ਰਹੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਮਾਤਰਾ ਵਿੱਚ ਗਬਨ ਹੋਣ ਦੀ ਸੰਭਾਵਨਾ ਹੈ।
ਠੇਕੇਦਾਰ ਤੇ ਅਤੇ।
ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਵਿਸ਼ੇ ਤੇ। ਨਾਲ ਹੀ ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੇ ਹਾਂ ਜਿਸ ਰਾਹੀਂ ਨਗਰ ਕੌਂਸਲ ਦਾ ਕਰਮਚਾਰੀ ਜੇਈ ਸ਼ਰੇਆਮ ਪੈਸੇ ਫੜ ਰਿਹਾ ਹੈ।
ਉਹ ਯਾਰ ਇੱਥੇ ਨਹੀਂ ਕਰਵਾਉਂਦੇ ਇਹ ਕਹਿੰਦੇ ਅਸੀਂ ਐਸਐਸਪੀ ਸਾਹਿਬ ਕਰਨਗੇ ਬਠਿੰਡੇ ਪ੍ਰਿੰਸੀਪਲ।
ਉਹ ਵੀ ਵੀਡੀਓ ਸਾਹਮਣੇ ਆ ਚੁੱਕੀਆਂ ਨੇ ਅਤੇ ਆਹ ਦੇਖੋ ਧਿਆਨ ਨਾਲ, ਉਹ ਵੀਡੀਓਆਂ ਵਿੱਚ ਹਨ।
ਕਰਨ ਲੱਗਾ ਕੁਝ ਵੀ ਕਰਨਾ, ਆਪਾਂ ਸ਼ਾਰਟ ਕਰ ਲਓ ਇੱਥੇ।
ਐਫ ਆਈ ਆਰ the copy ਵੀ ਨਾਲ ਨੱਥੀ ਹੈ।
ਇਹਦਾ
ਨਾ ਪ੍ਰਧਾਨ ਨਾਲ।
ਨਹੀਂ, ਚਲੋ ਹਿਸਾਬ ਦਾ ਜਿਹੜਾ ਹੈਗਾ ਜੀ ਤੁਹਾਨੂੰ
ਜਿਹੜੀ ਵੀ ਗਲੀ ਦੀ ਹੁਣ ਬਿਲਡਿੰਗ ਕਰਾਉਂਗੇ ਨਾ, ਆਪਦੇ ਕੋਈ ਆਈਟਮ ਮਾਡਲ ਪਹਿਲਾਂ ਦੇਖ ਕੇ ਪਵਾ ਲਓ।
ਜੀ। ਠੀਕ ਹੈ ਜੀ।
ਮੈਂ ਤੁਹਾਡੀਆਂ ਮਿੱਟੀਆਂ ਪੈਣੇ ਤਾਂ ਛੇ ਛੇ ਇੰਚ ਲਈਆਂ ਸੀ, ਤੁਹਾਨੂੰ ਹਿਸਾਬ ਦੀਆਂ ਸੀ।
ਉਹ ਡੂਢ ਡੂਢ ਦੋ ਫੁੱਟ ਤਾਂ ਮਿੱਟੀਆਂ ਪੈ ਗਈਆਂ ਜੀ। ਬਿਜਲੀ ਗੇਟ ਤੁਹਾਨੂੰ ਪਤਾ ਹੀ ਹੈ ਕਿੰਨੀ ਪੈ ਗਈ ਮਿੱਟੀ ਜੀ, ਬਿਜਲੀ ਗੇਟ ਵਾਲੀ ਗਲੀ 'ਚ।
ਉਹ ਤਾਂ ਦੇ ਦੀ ਫਿਰ ਆਪਾਂ ਨੂੰ।
ਹਾਂ ਜੀ, ਅਤੇ ਉਹ ਲਹਿੰਗਾ ਸਿੰਘ ਵਾਲੀ ਗਲੀ ਕਿੰਨੀ ਮਿੱਟੀ ਪੈ ਗਈ ਜੀ, ਨੀਵੀਂ ਗਲੀ।
ਲਹਿੰਗਾ ਸਿੰਘ ਵਾਲੀ ਤਾਂ ਆਪਾਂ ਲਈ ਨਹੀਂ ਅਜੇ।
ਹਾਂ ਜੀ, ਲਈ ਚਲੋ, ਹਾਂ ਨੀਵੀਂ।
ਉਹ ਤਾਂ ਫੇਰ ਆ ਇਹ ਤਾਂ ਤੁਹਾਡੀ ਜਿਹੜਾ ਪਿੱਛੇ ਖੱਡਾ ਜਿਹਾ, ਉਹ ਤਾਂ ਤਿੰਨ ਫੁੱਟ ਪਈ ਹੈ, ਉਹਦੇ ਸਵਾ ਕੁ ਫੁੱਟ ਪਈ ਹੈ, ਕੁਦਰਤੀ ਹੈ ਉਹ।
ਹਾਂ। ਹਾਂ ਜੀ, ਉਹ ਖੱਡਾ ਸੀ ਸਰ। ਹਾਂ।
ਉਹਨੂੰ ਕ੍ਰਾਸ ਚੈੱਕ ਵੀ ਕਰਾਇਆ ਵੇ।
ਹਾਂਜੀ।
ਉਹਨਾਂ ਹੋਰ ਗੱਲ ਤੁਹਾਡੇ ਕੋਲ।
ਹਾਂ ਜੀ।
कि यहाँ पर मानसा के अंदर जो नगर कौंसिल काम कराती है ठेकेदारों से, जैसे है कि उनको टेंडर देके काम कराती है। पिछले दिनों एक टेंडर ठेकेदार के काफ़ी उसको तंग परेशान किया जा रहा था। उसने शिकायत की है, उसकी शिकायत के आधार पर जहाँ पर आठ लोगों के ऊपर पर्चा हुआ है, जैसे नगर कौंसिल के अध्यक्ष हैं, नगर कौंसिल के ई ओ हैं, जे ई हैं और लगभग यानी कि भी काफ़ी उनके कार्यकर्ता हैं। तो हम प्रशासन से मांग करते हैं, सरकार से मांग करते हैं कि इन लोगों के ऊपर बनती कार्रवाई होनी चाहिए, क्योंकि नगर कौंसिल के अंदर हमारे को पता लगा है काफ़ी मेर के जहाँ पर घपले चल रहे हैं, जैसे एडवर्टाइजमेंट बोर्ड है, एन ओ सी है, नक्शे को लेके है, यानी कि भी जहाँ कोई नए काम चल रहे हैं उनकी भी कई लोगों ने यानी कि जैसे अपना सरकार अपने हमारे भी जो एम सी वहाँ पर हैं, हमारे यानी कि जो मौजूद आदमी हैं, उन्होंने भी जो अपना इसके अपना सेक्रेटरी साहब को भी एक लेटर लिखा हुआ है, लेकिन अभी तक कोई कार्रवाई नहीं हुई। हम प्रशासन से मांग करते हैं, इन लोगों के ऊपर बनती कार्रवाई होनी चाहिए।
ਦਾ ਕੱਟਣਾ ਜਿਹੜਾ ਦਸ ਹਜ਼ਾਰ ਤੋਂ ਉੱਤੇ ਹੈ ਨਾ, ਦਸ ਲੱਖ ਤੋਂ, ਉਹਦਾ ਇੱਕ ਪਰਸੈਂਟ ਕੱਟਣ ਲੱਗ ਗਏ।
ਅੱਛਾ।
ਹਾਂ, ਉਹ ਕੱਟਣਾ ਅਜੇ ਮੈਂ ਕੁਛ ਨਹੀਂ ਕੀਤਾ ਅਕਾਊਂਟੈਂਟ।
ਨਹੀਂ, ਆਹ ਤਾਂ ਸਰਕਾਰੀ ਕੱਟਣਾ ਹੈ ਜੀ?
ਆਹ ਉਹ ਪਈ ਆ ਨਵਾਂ ਨਵੀਂ ਥਰਡ ਪਾਰਟੀ ਆਡਿਟ, ਭੈਣ ਚੋਦ ਸਾਲਾ ਕੋਈ ਨਵਾਂ ਕੁਛ ਆ ਗਿਆ। ਮੇਰਾ ਹਾਂ ਉਹਦਾ, ਹਾਂ ਉਹਦਾ ਅੱਸੀ ਪੈਸੇ ਆ, ਪਤਾ ਨਹੀਂ ਇੱਕ ਪਰਸੈਂਟ ਆ, ਇਹ ਜਿਹਾ ਕੁਛ ਆ ਜੇ ਉਹ ਕਲੀਅਰ ਨਹੀਂ।
ਨਹੀਂ, ਦਸ ਲੱਖ ਤੋਂ ਉੱਪਰ ਜਿਹੜਾ ਕੰਮ ਟੈਂਡਰ ਆ ਉਹਦੇ ਕੋਈ। ਅੱਛਾ।
ਦੂਜੀ ਗੱਲ, ਮੈਂ ਇਹ ਤਾਂ ਨਹੀਂ ਇਹ ਰਾਊਂਡ ਫਿਗਰ 'ਚ ਕਰਤੀ, ਫਿਰ ਇੱਕ ਹੀ ਉਹ ਪ੍ਰਧਾਨ ਕਹਿੰਦਾ ਸੀ ਵੀ।
ਸਰ, ਕੀ ਨਾਮ ਹੈ?
ਸੁਰਿੰਦਰ ਕੁਮਾਰ ਜੀ।
ਅ, ਸੁਰਿੰਦਰ ਜੀ, ਜਿਹੜੇ ਤੁਸੀਂ ਵਿਜੀਲੈਂਸ ਕੋਲੇ ਮਾਨਸਾ ਦੇ ਕਈਆਂ ਨੂੰ ਕਈਆਂ ਦੇ ਉੱਪਰ ਰੇਡ ਮਰਵਾ ਕੇ ਉਹਨਾਂ ਨੂੰ ਨਗਦ ਪੈਸੇ ਦੇ ਕੇ ਫੜਾਏ ਆ, ਇਹ ਸਾਰਾ ਕੀ ਮਾਮਲਾ ਹੈ?
ਇਹ ਸਾਰਾ ਰਿਸ਼ਵਤ ਦਾ ਮਾਮਲਾ ਸਰ, ਵੀ ਮੈਂ ਇੱਥੇ ਨਗਰ ਕੌਂਸਲ ਦੇ ਵਿੱਚ ਇੰਟਰੋ ਟਾਈਲਾਂ ਦੀਆਂ ਗਲੀਆਂ ਬਣਾਉਣ ਦਾ ਅਤੇ ਟੈਂਡਰ ਕੰਮ ਕਰਨ ਦਾ, ਵਿਕਾਸ ਦੇ ਕੰਮਾਂ ਦਾ ਟੈਂਡਰ ਲਿੱਤੇ ਸੀਗੇ। ਮੈਂ ਉਹਦੇ ਕੰਮ ਕਰਨ ਤੋਂ ਬਾਅਦ ਪੇਮੈਂਟ ਮੰਗ ਰਿਹਾ ਸੀਗਾ ਇਹਨਾਂ ਤੋਂ, ਵਾਰੀ ਵਾਰੀ ਪੇਮੈਂਟ ਮੰਗ ਰਿਹਾ ਸੀਗਾ। ਇਹ ਪੇਮੈਂਟ ਨਾ ਦੇਣ ਦੀ ਵਜ੍ਹਾ ਕਮਿਸ਼ਨ ਵੱਧ ਲੈਣ ਦੀ ਵਾਸਤੇ ਪੇਮੈਂਟ ਨਹੀਂ ਕਰ ਰਹੇ ਸੀ। ਉਹ ਕਹਿੰਦੇ ਸਾਨੂੰ ਕਮਿਸ਼ਨ ਦੇ ਕੇ ਜਾਓ। ਪ੍ਰਧਾਨ ਅੱਡ ਕਮਿਸ਼ਨ ਮੰਗਦਾ ਸੀ, ਜੇਈ ਅੱਡ ਕਮਿਸ਼ਨ ਮੰਗਦਾ ਸੀ, ਏਐਮਈ ਅੱਡ ਕਮਿਸ਼ਨ ਮੰਗਦਾ ਸੀ, ਅਕਾਊਂਟੈਂਟ ਅੱਡ ਕਮਿਸ਼ਨ ਮੰਗਦਾ ਸੀ ਅਤੇ ਈਓ ਸਾਹਿਬ ਅੱਡ ਕਮਿਸ਼ਨ ਮੰਗਦੇ ਸੀ। ਸਾਰੇ ਜਿੰਨੇ ਵੀ ਸਾਰੇ ਮਾਮਲਾ ਸੀਗਾ, ਸਾਰੇ ਪੈਸੇ ਮੰਗਦੇ ਸੀ।
ਸਰ, ਕੁੱਲ ਕਿੰਨੀ ਤੁਹਾਡੀ ਅਮਾਉਂਟ ਸੀ, ਕਿੰਨੇ ਪਰਸੈਂਟ ਇਹ ਅ, ਰਿਸ਼ਵਤ ਮੰਗਦੇ ਸੀਗੇ?
ਅਠਾਰਾਂ ਪਰਸੈਂਟ ਕਮਿਸ਼ਨ ਮੰਗਦੇ ਸੀ ਸਰ।
ਕਿੰਨੀ ਅਮਾਉਂਟ ਸੀ ਤੁਹਾਡੀ?
ਅਤੇ ਲੁੱਟ ਵੀ ਲੁੱਟਦੇ ਵੀ ਸੀ ਅਤੇ ਕੁੱਟਦੇ ਵੀ ਸੀ ਸਾਰੇ ਇਹ, ਵੀ ਮਤਲਬ ਬਦਮਾਸ਼ੀ ਪੂਰੀ ਕਰਦੇ ਸੀਗੇ। ਦਫ਼ਤਰ 'ਚ ਇਹ ਕਹਿੰਦੇ ਵੀ ਪੌੜੀਆਂ ਚੜ੍ਹ, ਤੁਹਾਨੂੰ ਅਸੀਂ ਪੌੜੀਆਂ ਨਹੀਂ ਚੜ੍ਹਨ ਦਿੰਦੇ।
ਸਰ, ਭਗਵੰਤ ਮਾਨ ਨੇ ਕਿਹਾ ਸੀਗਾ ਵੀ ਸਾਡੇ ਸਮੇਂ ਦੇ ਵਿੱਚ ਅਸੀਂ ਰਿਸ਼ਵਤ ਬੰਦ ਕਰ ਦਾਂਗੇ, ਲੇਕਿਨ ਤੁਹਾਨੂੰ ਕਿਵੇਂ ਲੱਗਦਾ ਇਹ
ਹਾਂਜੀ ਸਰ, ਰਿਸ਼ਵਤ ਬੰਦ ਨਹੀਂ ਹੋਈ ਸਰ।
ਅੱਗੇ?
ਅਸੀਂ ਰਿਸ਼ਵਤ ਬੰਦ ਕਰਨ ਵਾਸਤੇ ਹੀ ਅਸੀਂ ਅੱਗੇ ਆ ਰਹੇ ਹਾਂ ਜਨਾਬ। ਸਾਨੂੰ ਕਿਸੇ ਨੂੰ ਕਿਸੇ ਨੂੰ ਅੱਗੇ ਆਉਣਾ ਪੈਣਾ ਸੀਗਾ ਜੀ।
ਠੀਕ। ਸਰ, ਪ- ਅ, ਆਮ ਆਦਮੀ ਪਾਰਟੀ ਸਰਕਾਰ ਦਾ ਕਹਿਣਾ ਸੀ ਵੀ ਅਸੀਂ ਪੰਜਾਬ ਦੇ ਵਿੱਚੋਂ ਰਿਸ਼ਵਤ ਬੰਦ ਕਰ ਦਾਂਗੇ, ਤੁਹਾਨੂੰ ਕਿਵੇਂ ਲੱਗਦਾ ਇਹ?
ਸਰ, ਭਗਵੰਤ ਮਾਨ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਇਸ ਕਰਕੇ ਪਾਈਆਂ ਸੀ, ਬਾਨਵੇਂ ਸੀਟਾਂ ਇਸ ਕਰਕੇ ਜਿਤਾਈਆਂ ਸੀ ਵੀ ਰਿਸ਼ਵਤ ਬੰਦ ਹੋ ਜਾਊਗੀ, ਕਿਉਂਕਿ ਪਿਛਲੇ ਸਰਕਾਰਾਂ ਨੇ ਰਿਸ਼ਵਤ ਨਹੀਂ ਬੰਦ ਕੀਤੀ ਸੀ। ਅਤੇ ਹੁਣ ਅਸੀਂ ਇਸ ਕਰਕੇ ਅੱਗੇ ਆਏ ਹਾਂ ਵੀ ਰਿਸ਼ਵਤ ਬੰਦ ਹੋਵੇ। ਰਿਸ਼ਵਤ ਇਹਨਾਂ ਜਿਹੜੇ ਥੱਲੜੇ ਬੰਦੇ ਹੈਗੇ ਆ, ਉੱਪਰ ਲੈਵਲ ਤੱਕ ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਥੱਲੜੇ ਲੈਵਲ 'ਤੇ ਜਿਹੜੇ ਹੈਗੇ ਅਫਸਰ ਲੋਬੀ ਹੈਗੀ ਆ, ਇਹ ਥੱਲੜੇ ਲੈਵਲ 'ਤੇ ਕੋਈ ਰਿਸ਼ਵਤ ਬਿਨਾਂ ਕੋਈ ਕੰਮ ਨਹੀਂ ਕਰ ਰਹੇ। ਸ਼ਰੇਆਮ ਧੱਜੀਆਂ ਉਡਾ ਰਹੇ ਨੇ, ਗੁੰਡਾਗਰਦੀ ਕਰ ਰਹੇ ਨੇ, ਲੁੱਟ ਤੇ ਖਸੁੱਟ ਕਰਕੇ ਪੈਸੇ ਲੈ ਰਹੇ ਨੇ। ਅਸੀਂ ਭਗਵੰਤ ਮਾਨ ਜੀ ਨੂੰ ਕੋਲੇ ਆ ਜਾ ਕੇ ਇਹ ਦੱਸਣਾ ਚਾਹੁੰਦੇ ਹਾਂ ਵੀ ਮਿਲ ਕੇ ਵੀ ਦੱਸਣਾ ਚਾਹੁੰਦੇ ਹਾਂ ਵੀ ਆਹ ਦੇਖੋ, ਅਸੀਂ ਤੁਹਾਡੇ ਵਾਲਾ ਜਿਹੜਾ ਕੰਮ ਅਸੀਂ ਅਸੀਂ ਕਰਕੇ ਲਿਆਏ ਹਾਂ। ਗਰੀਬ ਜਨਤਾ ਦਾ ਕੰਮ, ਜਿਹੜੇ ਗਰੀਬ ਵਰਗ ਦੇ ਛੋਟੇ ਲੋਕ ਕੰਮ ਹੈਗੇ ਆ, ਤਿੰਨ ਮੇਰੇ ਲੜਕੀਆਂ ਲੜਕੀਆਂ ਹੋਣ ਦੇ ਬਾਵਜੂਦ ਵੀ ਇਹ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਤੋਂ ਬਿਨਾਂ ਕੋਈ ਕੰਮ ਕਰਕੇ ਰਾਜੀ ਨਹੀਂ। ਸਾਨੂੰ ਕਹਿੰਦੇ ਪੈਸੇ ਦਿਓ, ਸ਼ਰੇਆਮ ਪੈਸੇ, ਸ਼ਰੇਆਮ ਵੀਡੀਓ, ਸ਼ਰੇਆਮ ਆਡੀਓ, ਸ਼ਰੇਆਮ ਸਾਡੇ ਕੋਲ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਧਮਕੀਆਂ ਦੇ ਰਹੇ ਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਅਸੀਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਭ੍ਰਿਸ਼ਟਾਚਾਰ ਬੰਦ ਹੋਣਾ ਚਾਹੀਦਾ ਜੀ।